SARGARAM TV ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਵੀਡੀਓ ਦੇ ਵਿੱਚ ਆਪ ਜੀ ਜੋ ਦੇਖ ਰਹੇ ਹੋ, ਇਹ ਹੈ ਗਰਮੀਆਂ ਵਾਲਾ ਸਾਗ। ਇਸ ਨੂੰ ਹਾਈਬ੍ਰਿਡ ਚਲਾਈ ਵੀ ਕਹਿੰਦੇ ਆ, ਇਸ ਨੂੰ ਲਾਲ ਸਾਗ ਵੀ ਕਹਿੰਦੇ ਆ, ਕਿਉਂਕਿ ਇਹਦੀ ਗੰਦਲ ਜਿਹੜੀ ਆ ਲਾਲ ਹੁੰਦੀ ਆ ਔਰ ਬਹੁਤ ਸਵਾਦੀ ਸਾਗ ਆ। ਇਹਦੀ ਕਦੇ ਵੀ ਘਾਟ ਜਿਹੜੀ ਆ ਉਹ ਮਹਿਸੂਸ ਨਹੀਂ ਹੁੰਦੀ ਸਾਗ ਦੀ ਗਰਮੀਆਂ ਦੇ ਵਿੱਚ। ਗਰਮੀਆਂ ਦੇ ਵਿੱਚ ਸਾਗ ਦੀ ਘਾਟ ਇਹ ਮਹਿਸੂਸ ਨਹੀਂ ਹੋਣ ਦਿੰਦੀ ਚਲਾਈ। ਔਰ ਘਰ ਦੇ ਵਿੱਚ ਅਸੀਂ ਮੰਜੀ ਕੁ ਜਿੰਨਾ ਥਾਂ ਲਾਇਆ ਹੈ ਔਰ ਇਹਦੇ ਵਿੱਚੋਂ ਹੀ ਸਾਗ ਜਿਹੜਾ ਖਤਮ ਨਹੀਂ ਹੁੰਦਾ। ਚਾਰ ਵਾਰਾਂ ਪਹਿਲਾਂ ਸਾਗ ਜਿਹੜਾ ਆਪਾਂ ਖਾ ਚੁੱਕੇ ਹਾਂ ਬਣਾ ਕੇ, ਪੰਜਵੀਂ ਵਾਰ ਸਾਗ ਹੁਣ ਬਿਲਕੁਲ ਤਿਆਰ ਆ। ਇਹਦੇ ਹੇਠਲੇ ਪੱਤੇ ਤੋੜ ਲਏ ਜਾਂਦੇ ਨੇ ਔਰ ਫਿਰ ਇਹਦੀ ਕਰੁੰਬਲ ਦੇ ਵਿੱਚੋਂ ਚਾਰ ਪੱਤੇ ਜਿਹੜੇ ਆ ਉਹ ਨਿਕਲ ਜਾਂਦੇ ਆ ਔਰ ਇਸ ਤਰ੍ਹਾਂ ਫਿਰ ਅਗਲਾ ਲਾਉ ਜਿਹੜਾ ਹੈ ਉਹ ਤਿਆਰ ਹੋ ਜਾਂਦਾ। ਔਰ ਬੀਜਾਂ ਵਾਲੀ ਦੁਕਾਨ ਦੇ ਉੱਤੋਂ ਇਹਦੇ ਬੀਜ ਬੜੇ ਆਰਾਮ ਦੇ ਨਾਲ ਮਿਲ ਜਾਂਦੇ ਨੇ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਹਾਈਬ੍ਰਿਡ ਚਲਾਈ ਜਾਂ ਲਾਲ ਸਾਗ ਦਾ ਸਾਨੂੰ ਬੀਜ ਦੇ ਦਿਓ ਤੇ ਬੜੀ ਜਲਦੀ ਇਹ ਉੱਗ ਪੈਂਦਾ ਦੂਜੇ ਤੀਜੇ ਦਿਨ, ਤੇ ਬੜੀ ਜਲਦੀ ਇਹਦਾ ਬੂਟਾ ਜਿਹੜਾ ਹੈ ਉਹ ਬਣ ਕੇ ਤਿਆਰ ਹੋ ਜਾਂਦਾ। ਔਰ ਗਰਮੀਆਂ ਦੇ ਵਿੱਚ ਇਸ ਨੇ ਸਾਨੂੰ ਸਾਗ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ। ਇਸ ਕਰਕੇ ਅਸੀਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਵੀ ਅਗਾਂਹ ਆਉਣ ਵਾਲੀ ਗਰਮੀ ਦੇ ਵਿੱਚ ਆਪਣੇ ਘਰ ਦੇ ਵਿੱਚ ਕਿਆਰੀ ਦੇ ਵਿੱਚ ਇਸ ਸਾਗ ਨੂੰ, ਇਸ ਚਲਾਈ ਨੂੰ ਲਾਇਓ ਤੇ ਗਰਮੀਆਂ ਦੇ ਵਿੱਚ ਸਾਗ ਦਾ ਸਵਾਦ ਮਾਣਿਓ, ਆਨੰਦ ਮਾਣਿਓ। ਬਹੁਤ ਹੀ ਵਧੀਆ ਗਰਮੀਆਂ ਦੇ ਵਿੱਚ ਇਹ ਨਿਆਮਤ ਆ, ਐਡਾ ਵਧੀਆ ਇਹਦਾ ਸਾਗ ਬਣਦਾ। ਔਰ ਇਹਦੇ ਵਿੱਚ ਪਨੀਰ ਵੀ ਪਾ ਲਈਦਾ, ਸਾਗ ਪਨੀਰ ਬਣ ਜਾਂਦਾ ਬਹੁਤ ਵਧੀਆ। ਤੋ ਇਸ ਕਰਕੇ ਸਮੂਹ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਹ ਜੇ ਸਾਡੀ ਵੀਡੀਓ ਪਸੰਦ ਆਈ ਹੋਵੇ ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।